ਮੋਦੀ ਜੀ, ਜੇਕਰ ਤੁਸੀਂ ਕਿਸੇ ਕੱਟੜ ਹਿੰਦੂ ਨੂੰ, ਕਿਸੇ ਤਿਲਕਧਾਰੀ, ਜਨੇਊਧਾਰੀ ਅਤੇ ਬੋਦੀਧਾਰੀ ਕਿਸੇ ਪੂਰੇ ਸਨਾਤਨ ਧਰਮੀ ਹਿੰਦੂ ਨੂੰ ਵੀ ਕੈਬਨਿਟ ਮਿਨਿਸਟਰ ਲਾ ਦਿੰਦੇ ਨਾ ਪੰਜਾਬ ਦੇ ਵਿੱਚੋਂ, ਤਾਂ ਵੀ ਲੋਕ ਤੁਹਾਡੀ ਸਲਾਹੁਤਾ ਕਰਦੇ, ਜਿਹੜੇ ਪੰਜਾਬ ਦੇ ਲੋਕ ਆ। ਪਰ ਜਿਹੜਾ ਤੁਸੀਂ ਆਹ ਰਵਨੀਤ ਸਿੰਘ ਬਿੱਟੂ, ਇੱਕ ਨਕਾਰੇ ਹੋਏ ਲੀਡਰ ਦਾ, ਹਾਰੇ ਹੋਏ ਐਮਪੀ ਦਾ, ਜਿਹੜਾ ਤੁਸੀਂ ਆਹ ਕੀਤਾ ਨਾ ਕੈਬਨਿਟ ਦੇ ਵਿੱਚ ਲੈ ਕੇ ਉਹਨਾਂ ਨੂੰ, ਪਰ ਇਹ ਪੰਜਾਬੀਆਂ ਨੂੰ ਬਿਲਕੁਲ ਵੀ ਪਸੰਦ ਨਹੀਂ, ਕਿਉਂਕਿ ਪੰਜਾਬੀਆਂ ਨੂੰ ਸਮਝ ਆ ਇਸ ਗੱਲ ਦੀ ਵੀ ਉਹ ਜਿਹੜੀ ਵਿਚਾਰਧਾਰਾ ਨੂੰ ਫੋਲੋ ਕਰਦੇ ਆ, ਜਿਹੜੀ ਉਹ ਵਿਚਾਰਧਾਰਾ ਨੂੰ ਲੈ ਕੇ ਚੱਲਦੇ ਆ। ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਪੋਤਰੇ ਦੀ ਗੱਲ ਕਰਦੇ ਆ ਆਪਾਂ, ਰਵਨੀਤ ਸਿੰਘ ਬਿੱਟੂ ਦੀ। ਉਹ ਜਿਹੜੇ ਐਂਟੀ ਸਿੱਖ ਚਿਹਰਾ, ਉਹਨਾਂ ਦੇ ਮੂੰਹ 'ਚੋਂ ਜਦੋਂ ਵੀ ਕੁਛ ਨਿਕਲਦਾ ਤੇ ਸਿੱਖਾਂ ਦੇ ਵਿਰੁੱਧ ਨਿਕਲਦਾ। ਸਿੱਖਾਂ ਨੂੰ ਤੁਸੀਂ ਵੀ ਜਿਹੜੀ ਤੁਹਾਡੇ ਦਿਲ ਦੀ ਇੱਛਾ ਹੈ ਨਾ, ਵੀ ਸਿੱਖਾਂ ਨੂੰ ਐਂਟੀ ਲੈ ਕੇ ਚੱਲਦੇ ਹੋ ਤੁਸੀਂ, ਸਿੱਖਾਂ ਨੂੰ ਤੁਸੀਂ ਪਸੰਦ ਨਹੀਂ ਕਰਦੇ। ਲੋਕਾਂ ਨੂੰ ਇਹ ਗੱਲ ਸਮਝ ਆ ਰਹੀ ਹੈ ਇਸ ਚੀਜ਼ 'ਚੋਂ ਵੀ ਇਹਨਾਂ ਨੇ ਰਵਨੀਤ ਸਿੰਘ ਬਿੱਟੂ ਨੂੰ ਤਾਂ ਲਾਇਆ ਵੀ ਇਹਨਾਂ ਨੇ ਵੀ ਸਿੱਖਾਂ ਨੂੰ ਖੂੰਜੇ ਲਾਈਨ ਲਾ ਕੇ ਰੱਖਣਾ, ਸਿੱਖਾਂ ਨੂੰ ਦਬਾ ਕੇ ਰੱਖਣਾ, ਸਿੱਖਾਂ ਨੂੰ ਅੱਤਵਾਦ ਦੇ ਖੇਤਰ 'ਚ ਘੱਲਣ ਦੀ ਕੋਸ਼ਿਸ਼ ਕਰਨੀ ਆ, ਉਹਨਾਂ ਨੂੰ ਗਰੀਬੀ 'ਚ ਵਾੜ ਕੇ ਰੱਖਣਾ, ਉਹਨਾਂ ਦਾ ਜੀਵਨ ਪੱਧਰ ਡੇਗ ਕੇ ਰੱਖਣਾ, ਉਹਨਾਂ ਦੀਆਂ ਕਾਰੋਬਾਰ, ਖੇਤੀਬਾੜੀ, ਪੜ੍ਹਾਈ ਲਿਖਾਈ, ਸਿਹਤ, ਸਭ ਕੁਝ ਤੁਸੀਂ ਖੁੱਡੇ ਲਾਈਨ ਲਾਉਣਾ ਚਾਹੁੰਦੇ ਹੋ ਤੇ ਉਹਨਾਂ ਨੂੰ ਪ੍ਰਵਾਸ ਕਰਕੇ ਹੋਰ ਮੁਲਕਾਂ 'ਚ ਭੇਜਣਾ ਚਾਹੁੰਦੇ ਹੋ। ਤੁਹਾਡੀ ਇਹ ਮਨਸ਼ਾ ਲੋਕਾਂ ਨੂੰ ਸਮਝ ਆ ਰਹੀ ਆ। ਜਦੋਂ ਤੁਸੀਂ ਰਵਨੀਤ ਸਿੰਘ ਬਿੱਟੂ ਨੂੰ, ਇੱਕ ਹਾਰੇ ਹੋਏ ਲੋਕ ਲੀਡਰ ਨੂੰ, ਐਮਪੀ ਜੋ ਹਾਰ ਗਿਆ ਐਤਕੀਂ ਲੁਧਿਆਣੇ ਤੋਂ 2024 ਦੇ ਇਲੈਕਸ਼ਨਾਂ ਦੇ ਵਿੱਚ, ਤੁਸੀਂ ਉਸ ਨੂੰ ਫੂਡ ਪ੍ਰੋਸੈਸਿੰਗ ਅਤੇ ਰੇਲਵੇ ਰਾਜ ਮੰਤਰੀ ਦਾ ਜੋ ਵਿਭਾਗ ਦਿੱਤਾ ਆਪਦੀ ਕੈਬਨਿਟ ਦੇ ਵਿੱਚ, ਤੇ ਇਹ ਤੁਹਾਡੀ ਨਾ ਬਹੁਤ ਹੀ ਗਲਤ ਗੱਲ ਆ। ਇਸ ਦੇ ਨਾਲੋਂ ਕੀ ਸੀਗਾ ਵੀ ਤੁਸੀਂ ਕਿਸੇ ਕੱਟੜ ਹਿੰਦੂ ਨੂੰ, ਕਿਉਂਕਿ ਧਾਰਮਿਕ ਪਰਪੱਕਤਾ ਹੋਣੀ ਕੋਈ ਮਾੜੀ ਗੱਲ ਨਹੀਂ। ਸਿੱਖ ਆ ਜਿਹੜੇ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ। ਅਸੀਂ ਤਾਂ ਆਪਦੀ ਅਰਦਾਸ ਦੇ ਵਿੱਚ ਵੀ ਕਹਿੰਦੇ ਆ, ਸਰਬੱਤ ਦਾ ਭਲਾ ਮੰਗਦੇ ਆ ਅਸੀਂ, ਹਨਾ? ਅਸੀਂ ਉਸ ਕੌਮ ਦੇ ਵਾਰਸ ਆ। ਸਾਡੀ ਕੌਮ ਨੇ 93% ਸ਼ਹੀਦੀਆਂ ਦੇ ਕੇ ਇਸ ਭਾਰਤ ਦੇਸ਼ ਨੂੰ ਆਜ਼ਾਦ ਕਰਾਇਆ ਹੋਇਆ, ਇਹ ਭੁੱਲਿਆ ਨਾ ਕਰੋ। 1947 ਦੇ ਵਿੱਚ ਸਿਰਫ ਪੰਜਾਬ ਦੀ ਵੰਡ ਹੋਈ ਸੀ, ਨਾ ਕਿ ਭਾਰਤ ਦੀ। ਪਰ ਪ੍ਰਚਾਰਿਆ ਜਾ ਰਿਹਾ ਵੀ ਉਹ ਭਾਰਤ ਦੀ ਵੰਡ ਹੋ ਰਹੀ ਸੀ। ਸਿੱਖਾਂ ਤੇ ਜ਼ੁਲਮ ਹੋਏ ਆ, ਸਿੱਖਾਂ ਤੇ ਤੁਸੀਂ ਕਤਲ ਗਾਰਤ ਹੋਈ ਆ, ਹਨਾ? ਵੀ ਉਹ ਚੀਜ਼ਾਂ ਦੇ ਨਾਲ ਚਾਹੀਦਾ ਤਾਂ ਇਹ ਸੀਗਾ ਵੀ ਸਿੱਖਾਂ ਨੂੰ ਮਿਨਿਸਟਰੀਆਂ ਮਿਲਦੀਆਂ ਆਪਣੇ ਭਾਰਤ ਦੇਸ਼ ਦੇ ਵਿੱਚ, ਉਹਨਾਂ ਨੂੰ ਪਦਮ ਸ਼੍ਰੀ ਨਾਲ ਨਵਾਜਿਆ ਜਾਂਦਾ, ਉਹਨਾਂ ਦੀ ਹਰ ਖੇਤਰ ਦੇ ਵਿੱਚ ਤੁਸੀਂ ਉਹਨਾਂ ਨੂੰ ਸਿਰ 'ਤੇ ਬਿਠਾ ਕੇ ਰੱਖਦੇ, ਸਾਰੀਆਂ ਰਾਜਨੀਤੀਆਂ ਪਾਰਟੀਆਂ ਉਹਨਾਂ ਦਾ ਸਤਿਕਾਰ ਕਰਦੀਆਂ। ਪਰ ਹੋ ਨਹੀਂ ਰਿਹਾ ਇਸ ਤਰ੍ਹਾਂ। ਹੋ ਤਾਂ ਰਿਹਾ ਵੀ ਜਿਹੜਾ ਸਿੱਖ ਦੇ ਉਲਟ ਬੋਲਦਾ, ਜਿਹੜੀ ਉਹ ਵਿਚਾਰਧਾਰਾ ਲੈ ਕੇ ਚੱਲਦਾ ਵੀ ਸਿੱਖਾਂ ਨੂੰ ਡਿਬਰੂਗੜ੍ਹ ਭੇਜ ਦਿਓ ਜੀ, ਸਿੱਖਾਂ ਨੂੰ ਜੇਲ੍ਹਾਂ 'ਚ ਭੇਜ ਦਿਓ ਜੀ, ਹੈਂ, 307 ਦੇ ਪਰਚੇ ਪਾ ਕੇ ਅੰਮ੍ਰਿਤਸਰ ਜੇਲ੍ਹਾਂ 'ਚ ਸੁੱਟ ਦਿਓ ਜੀ, ਇਹਨਾਂ ਦੀਆਂ ਚਲਾਨ ਨਾ ਪੇਸ਼ ਕਰਿਆ ਕਰੋ, ਇਹਨਾਂ ਨੂੰ ਬਿਨਾਂ ਪਰਚਿਆਂ ਤੋਂ ਇਹਨਾਂ ਨੂੰ ਜੇਲ੍ਹਾਂ 'ਚ ਤਾੜੀ ਰੱਖੋ। ਤੁਸੀਂ ਤਾਂ ਬੰਦੀ ਸਿੱਖਾਂ ਦਾ ਮਸਲਾ ਦੇਖੋ, ਹੈ ਨਾ, ਬੇਅਦਬੀਆਂ ਪੰਜਾਬ 'ਚ ਹੋ ਰਹੀਆਂ, ਕਿੰਨਾ ਕੁਛ ਹੋ ਰਿਹਾ। ਇਹ ਕਾਹਦੇ ਵਾਸਤੇ ਹੋ ਰਿਹਾ? ਸਿਰਫ ਤੇ ਸਿਰਫ ਸਿੱਖਾਂ ਨੂੰ ਖਤਮ ਕਰਨ ਲਈ। ਤੁਸੀਂ ਘੱਟ ਗਿਣਤੀਆਂ ਨੂੰ ਭਾਰਤ ਦੇ ਵਿੱਚੋਂ ਖਤਮ ਕਰਨਾ ਚਾਹੁੰਦੇ ਹੋ। ਸਿਰਫ ਤੇ ਸਿਰਫ ਤੁਸੀਂ ਇੱਕ ਹੀ ਵਿਸ਼ੇਸ਼ ਜਾਤੀ ਧਰਮ ਨੂੰ ਤੁਸੀਂ ਆਪਣੇ ਦੇਸ਼ ਦੇ ਵਿੱਚ ਰੱਖਣਾ ਚਾਹੁੰਦੇ ਹੋ। ਇਹ ਤੁਹਾਡੀ ਮਨਸ਼ਾ, ਇਹ ਜੱਗ ਜ਼ਾਹਰ ਹੋ ਰਹੀ ਆ ਤੁਹਾਡੇ ਇਹਨਾਂ ਕੰਮਾਂ ਕਰਕੇ। ਤੇ ਮੈਂ ਤੁਹਾਨੂੰ ਫਿਰ ਤੋਂ ਕਹਿਣਾ, ਪੰਜਾਬੀ ਕਿਸੇ ਦਾ ਵਿਰੋਧ ਨਹੀਂ ਕਰਦੇ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ। ਆਪਾਂ ਗੱਲ ਕਰਦੇ ਆ ਆਪਣੇ ਗੁਆਂਢੀ ਸੂਬੇ ਦੇ ਵਿੱਚ ਯੋਗੀ ਆਦਿੱਤਿਆਨਾਥ ਦੀ। ਪੰਜਾਬੀ ਉਹਨਾਂ ਦੇ ਫੈਨ ਆ, ਉਹਨਾਂ ਦੀ ਪ੍ਰਸ਼ੰਸਾ ਕਰਦੇ ਆ, ਕਿਉਂਕਿ ਉਹਨਾਂ ਨੇ ਆਪਦੇ ਲੋਕਾਂ ਲਈ ਇੰਨੇ ਕੁ ਸਮਰਪਿਤ ਨੇ, ਉਹਨਾਂ ਨੂੰ ਸੋਸ਼ਲ ਸਿਕਿਉਰਿਟੀ ਦੇਣ ਲਈ ਉਹਨਾਂ ਨੂੰ ਉਹ ਹਰ ਲਕੀਰ ਟੱਪਣ ਤੱਕ ਜਾਂਦੇ ਆ। ਉਹ ਕਹਿੰਦੇ ਆ ਵੀ ਬਸ ਵੀ ਸਾਡੇ ਸੂਬੇ ਦੇ ਵਿੱਚ ਕਿਸੇ ਵੀ ਪਬਲਿਕ ਨੂੰ, ਕਿਸੇ ਵੀ ਆਮ ਵਿਅਕਤੀ ਨੂੰ ਕੋਈ ਵੀ ਜਾਨੀ ਮਾਲੀ ਨੁਕਸਾਨ ਨਾ ਹੋਵੇ, ਉਹਦੇ ਵਾਸਤੇ ਉਹ ਹਰ ਕਾਨੂੰਨ ਦੀ, ਜਿਵੇਂ ਕਹਿੰਦੇ, ਸੀਮਾ ਵੀ ਲੰਘਣ ਲਈ ਤਤਪਰ ਰਹਿੰਦੇ ਆ, ਤਿਆਰ ਰਹਿੰਦੇ ਆ। ਵੀ ਹਿੰਦੂਆਂ ਦੇ ਵਿਰੁੱਧ ਨਹੀਂ ਹੈਗੇ ਸਿੱਖ। ਸਿੱਖ ਤਾਂ ਕਹਿੰਦੇ ਆ ਵੀ ਸਾਨੂੰ ਸੋਸ਼ਲ ਸਿਕਿਉਰਿਟੀ ਦਿਓ, ਅਸੀਂ ਭਾਰਤ ਦੇ ਵਿੱਚ ਰਹਿਣਾ ਚਾਹੁੰਦੇ ਹਾਂ। ਪਰ ਤੁਸੀਂ ਭਾਰਤ ਦੇ ਵਿੱਚ ਸਿੱਖਾਂ ਨੂੰ ਪਸੰਦ ਨਹੀਂ ਕਰਦੇ, ਮੁਸਲਮਾਨਾਂ ਨੂੰ ਪਸੰਦ ਨਹੀਂ ਕਰਦੇ ਤੁਸੀਂ, ਹੈ ਨਾ? ਤੁਸੀਂ ਇਹੋ ਜਿਹਾ ਕੁਛ ਨਾ ਕਰੋ ਮੋਦੀ ਜੀ। ਜਿਵੇਂ ਤਾਂ ਤੁਸੀਂ ਕੱਲ੍ਹ ਤੁਹਾਡਾ ਪ੍ਰਸ਼ੰਸਾਯੋਗ ਫੈਸਲਾ ਸੀਗਾ, ਹੈ ਨਾ, ਵੀ ਤੁਸੀਂ 3 ਕਰੋੜ ਘਰ ਬਣਾਉਣਾ ਚਾਹੁੰਦੇ ਹੋ ਭਾਰਤ ਦੇ ਵਿੱਚ, 13,000 ਕਰੋੜ ਰੁਪਈਆ ਤੁਸੀਂ ਇਨਵੈਸਟ ਕਰ ਰਹੇ ਹੋ ਕਿਸਾਨਾਂ ਲਈ, ਬਿਹਤਰੀ ਲਈ ਤੁਸੀਂ ਐਲਾਨ ਕੀਤਾ। ਪਰ ਦੂਜੇ ਪਾਸੇ ਕੀ ਆ, ਤੁਸੀਂ ਪੰਜਾਬ ਦੀ ਜਿਹੜੀ ਪੰਜਾਬ ਦੇ ਵਿੱਚੋਂ ਇਕੱਠੀ ਕੀਤੀ ਸੀ GST, ਉਹਦਾ ਵੀ 8000 ਕਰੋੜ ਰੋਕੀ ਬੈਠੇ ਹੋ, ਹੈ ਨਾ? ਵੀ ਜਿਹੜਾ ਪਿਛਲੀ ਵਾਰੀ ਅਰੁਣ ਜੇਤਲੀ ਜੀ ਹਾਰ ਗਏ ਸੀ ਅੰਮ੍ਰਿਤਸਰ ਤੋਂ, ਤੁਸੀਂ ਉਹਨਾਂ ਨੂੰ ਵੀ ਕੈਬਨਿਟ 'ਚ ਦਿੱਤਾ ਸੀਗਾ ਰੈਂਕ, ਉਹਨਾਂ ਨੇ GST ਲਾਤੀ ਸੀ 2% ਹਰਿਮੰਦਰ ਸਾਹਿਬ, ਦਰਬਾਰ ਸਾਹਿਬ, ਹਰਿਮੰਦਰ ਸਾਹਿਬ ਸਾਡੇ, ਹੈ ਨਾ, ਧਾਰਮਿਕ ਇੱਕ ਜਿਵੇਂ ਕਹਿ ਲਈਏ ਕਿ ਸਾਡੇ ਤੇ ਉਹ ਵੀ ਹਮਲਾ ਸੀਗਾ। ਵੀ ਤੁਹਾਡੀਆਂ ਜਿਹੜੀਆਂ ਇਹ ਕੋਝੀਆਂ ਸਾਜ਼ਿਸ਼ਾਂ ਸਾਡੇ ਪੰਜਾਬ ਦੇ ਲੋਕ ਸਮਝਦੇ ਆ। ਜੇਕਰ ਤੁਸੀਂ ਪੰਜਾਬ ਦੇ ਲੋਕਾਂ ਨੂੰ ਭਾਰਤ ਦੇ ਵਿੱਚ ਰੱਖਣਾ ਚਾਹੁੰਦੇ ਹੋ, ਜਿਵੇਂ ਕਿ ਤੁਸੀਂ ਅਖੰਡ ਭਾਰਤ ਦਾ ਨਾਅਰਾ ਲੈ ਕੇ ਚੱਲਦੇ ਹੋ, ਤਾਂ ਮੇਰੀ ਤੁਹਾਨੂੰ ਬੇਨਤੀ ਹੈ ਮੋਦੀ ਜੀ ਵੀ ਤੁਸੀਂ ਸਿੱਖਾਂ ਦੇ ਇੰਨਾ ਜ਼ੁਲਮ ਨਾ ਕਰੋ, ਸਿੱਖਾਂ ਨੂੰ ਤੁਸੀਂ ਦਿਲ ਨਾਲ ਲਾ ਕੇ ਰੱਖੋ, ਸਿੱਖ ਤੁਹਾਡੀ ਰਿਸਪੈਕਟ ਕਰਨਗੇ। ਪਰ ਜੇਕਰ ਤੁਸੀਂ ਕਹੋਗੇ ਨਾ ਵੀ ਸਿੱਖਾਂ ਨੂੰ ਮੈਂ ਦਬਾ ਕੇ, ਕੁਚਲ ਕੇ ਤੇ ਈਨ ਮਨਾ ਲੂੰਗਾ, ਸਿੱਖਾਂ 'ਚ ਓਨਾ ਰੋਹ ਵੱਧਦਾ। ਸਿੱਖ ਬਗਾਵਤੀ ਕੌਮ ਆ ਤੇ ਸਿੱਖਾਂ ਨੂੰ ਬਗਾਵਤ ਕਰਨ ਲਈ ਮਜਬੂਰ ਨਾ ਕਰੋ। ਮੈਂ ਇੱਕ ਵਾਰੀ ਫੇਰ ਤੁਹਾਨੂੰ ਬੇਨਤੀ ਕਰਦਾ ਜੀ ਵੀ ਜਿਹੜਾ ਤੁਸੀਂ ਰਵਨੀਤ ਸਿੰਘ ਬਿੱਟੂ ਨੂੰ ਆਪਣੀ ਕੈਬਨਿਟ ਦੇ ਵਿੱਚ ਰੈਂਕ ਦੇ ਕੇ, ਹੈ ਨਾ, ਵਜ਼ੀਰੀਆਂ ਬਖਸ਼ ਰਹੇ ਹੋ, ਉਸ ਤੇ ਦੁਬਾਰਾ ਤੋਂ ਵਿਚਾਰ ਚਰਚਾ ਕਰੋ। ਇਹ ਨਾ ਦੇਖੋ ਵੀ ਇਹਨਾਂ ਨੇ ਵੋਟ ਰੇਸ਼ੋ ਜ਼ਿਆਦੇ ਆ ਬੀਜੇਪੀ ਦੀ ਕੱਢਤੀ ਤੇ ਮੈਂ ਚੱਕ ਕੇ ਇਹਨੂੰ ਮਿਨਿਸਟਰੀਆਂ ਦੇ ਦਾਂ, ਵੀ ਇਹਦੀ ਸਿੱਖਾਂ ਦੇ ਪ੍ਰਤੀ ਗਲਤ ਸੋਚ ਆ, ਇਹ ਜਿਹੜੀ ਵਿਚਾਰਧਾਰਾ ਨੂੰ ਫੋਲੋ ਕਰਦੇ ਆ, ਹੈ ਨਾ, ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਪੋਤਰੇ ਆ ਰਵਨੀਤ ਸਿੰਘ ਬਿੱਟੂ ਜੀ, ਵੀ ਇਹਨਾਂ ਨੂੰ ਮੈਂ ਚੱਕ ਕੇ ਕੈਬਨਿਟ 'ਚ ਮਿਨਿਸਟਰੀਆਂ ਦੇ ਦਾਂ, ਹੈ ਨਾ। ਵੀ ਤੁਹਾਡੇ ਹੋਰ ਵੀ ਆਪਦੀ ਪਾਰਟੀ ਦੇ ਜਿਹੜੇ ਸੂਝਵਾਨ ਲੀਡਰ ਆ, ਭਾਵੇਂ ਉਹ ਕੱਟੜ ਹਿੰਦੂ ਹੀ ਹੋਣ, ਸਾਨੂੰ ਕੋਈ ਇਤਰਾਜ਼ ਨਹੀਂ ਪੰਜਾਬ ਦੇ ਲੋਕਾਂ ਨੂੰ, ਪਰ ਤੁਸੀਂ ਸਾਡੇ ਐਂਟੀ ਜਿਹੜਾ ਲੋਕ ਬੋਲਦੇ ਆ, ਜਿਹੜੇ ਮੂੰਹ 'ਚੋਂ ਜਦੋਂ ਬੋਲਦੇ ਆ, ਐਂਟੀ ਸਿੱਖ ਵਿਚਾਰਧਾਰਾ ਲੈ ਕੇ ਚੱਲਦੇ ਆ, ਉਹਨਾਂ ਨੂੰ ਤੁਸੀਂ ਵਜ਼ੀਰੀਆਂ ਦੇ ਕੇ ਸਾਡੇ ਦਿਲਾਂ 'ਚ ਨਫ਼ਰਤ ਪੈਦਾ ਕਰ ਰਹੇ ਹੋ ਮੋਦੀ ਜੀ ਆਪਦੇ ਲਈ। ਇਹ ਤੁਹਾਡੇ ਲਈ ਘਾਤਕ ਸਿੱਧ ਹੋਊਗਾ। ਤੁਸੀਂ ਆਪਦੇ ਵਿਚਾਰਾਂ ਨੂੰ, ਆਪਦੇ ਫੈਸਲਿਆਂ ਨੂੰ ਦੁਬਾਰਾ ਤੋਂ ਸੋਚੋ, ਸਮਝੋ ਅਤੇ ਦੁਬਾਰਾ ਤੋਂ ਫੈਸਲਾ ਕਰੋ। ਤੁਸੀਂ ਹੋਰਾਂ ਦੇ ਦਬਾਅ 'ਚ ਆ ਕੇ, ਹੈ ਨਾ, ਕਿਸੇ ਦੇ ਦਬਾਅ 'ਚ ਆ ਕੇ ਜਾਂ ਤੁਹਾਡੀ ਆਪਦੀ ਇੱਛਾ, ਜਿਵੇਂ ਵੀ ਤੁਸੀਂ ਇਹ ਕਰ ਰਹੇ ਹੋ, ਇਹ ਬਿਲਕੁਲ ਗਲਤ ਆ। ਅਸੀਂ ਇਹਦੀ ਕਰੜੇ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਮੇਰਾ ਨਾਮ ਆ ਜੀ ਹਰਵਿੰਦਰ ਸਿੰਘ ਸੇਖੋਂ, ਸ਼ਹਿਰ ਸਾਡਾ ਜੈਤੋ ਆ, ਜ਼ਿਲ੍ਹਾ ਫਰੀਦਕੋਟ ਆ, ਵਾਸੀ ਅਸੀਂ ਪੰਜਾਬ ਦੇ ਹਾਂ ਤੇ ਅਸੀਂ ਅਖੰਡ ਭਾਰਤ ਦੇ ਹਮਾਇਤੀ ਹਾਂ, ਪਰ ਸਾਨੂੰ ਬਰਾਬਰ ਦੇ ਸ਼ਹਿਰੀ ਹੋਣ ਦਾ ਦਰਜਾ ਵੀ ਦਿੱਤਾ ਜਾਵੇ। ਬਸ ਇੰਨੀ ਕੁ ਬੇਨਤੀ ਆ ਵੀ ਪੰਜਾਬ ਦੇ ਲੋਕਾਂ ਨੂੰ ਇਹ ਭਰੋਸਾ ਦਿਵਾਓ ਵੀ ਅਸੀਂ ਤੁਹਾਡੇ ਕਾਰੋਬਾਰ ਚਲਾਉਣਾ ਚਾਹੁੰਦੇ ਹਾਂ, ਤੁਹਾਡੇ ਜਵਾਕਾਂ ਨੂੰ ਪੜ੍ਹਾਉਣਾ ਚਾਹੁੰਦੇ ਹਾਂ, ਤੁਹਾਨੂੰ ਚੰਗੀ ਸਿਹਤ ਦੇਣਾ ਚਾਹੁੰਦੇ ਹਾਂ, ਚੰਗੀ ਸਿਹਤ ਸਹੂਲਤਾਂ ਦੇਣਾ ਚਾਹੁੰਦੇ ਹਾਂ, ਤੁਹਾਨੂੰ ਸੋਸ਼ਲ ਸਿਕਿਉਰਿਟੀ ਦੇਣਾ ਚਾਹੁੰਦੇ ਹਾਂ। ਤੁਹਾਡੇ ਪ੍ਰਵਾਸ ਜੋ ਤੁਸੀਂ ਕਰ ਰਹੇ ਹੋ, ਸਾਡਾ ਉਹਦੇ ਵਿੱਚ ਕੋਈ ਹੱਥ ਨਹੀਂ। ਮੋਦੀ ਜੀ, ਇਹ ਪੰਜਾਬ ਦੇ ਲੋਕਾਂ ਨੂੰ ਤੁਸੀਂ ਭਰੋਸਾ ਦਿਵਾਓ। ਸਾਡੀ ਜਿਹੜੀ ਨਵੀਂ ਪੀੜ੍ਹੀ ਆ, ਤੁਹਾਡੇ ਕਾਰਜਕਾਲ ਦੇ ਵਿੱਚ ਦੇਖੋ ਅੰਕੜੇ ਕੱਢ ਕੇ, ਸਾਰਾ ਪੰਜਾਬ ਆ ਉਹ ਵਿਦੇਸ਼ਾਂ ਦੀ ਧਰਤੀ ਤੇ ਜਾ ਰਿਹਾ, ਕਿਉਂਕਿ ਇੱਥੇ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ। ਸੋਚੋ ਕੁਛ ਵੀ ਤੁਸੀਂ ਜੋ ਪੰਜਾਬੀਆਂ ਦੇ ਵੈਰ ਪਏ ਹੋਏ ਹੋ, ਇਹ ਵਿਚਾਰਧਾਰਾ ਨੂੰ ਬੰਦ ਕਰੋ। ਪੰਜਾਬੀਆਂ ਨੂੰ ਵੀ ਦਿਲ ਨਾਲ ਲਾ ਕੇ ਰੱਖੋ, ਪੰਜਾਬੀ ਤੁਹਾਨੂੰ ਸਤਿਕਾਰ ਕਰਨਗੇ ਤੇ ਨਹੀਂ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬੀ ਤੁਹਾਡਾ ਵਿਰੋਧ ਕਰਨਗੇ। ਬਗਾਵਤੀ ਕੌਮ ਆ ਸਾਡੀ। ਧੰਨਵਾਦ ਜੀ। ਜੇ ਵੀਡੀਓ ਵਧੀਆ ਲੱਗੀ, ਮੇਰੀ ਗੱਲਬਾਤ ਠੀਕ ਲੱਗੀ ਜਿਨ੍ਹਾਂ ਜਿਨ੍ਹਾਂ ਨੂੰ, ਵੀਡੀਓ ਸ਼ੇਅਰ ਕਰ ਦਿਓ।